मज़े ते रखियो ਸਾਰੀ ਉਮਰ ਮਿਹਨਤੀ ਕਰਦਾ ਰਿਹਾ ਜੀ 30 33 ਸਾਲ ਨੌਕਰੀ ਕਰਦੇ ਨੂੰ ਅਗੇ ਮੈਂ ਤਾਂ ਲਿਖਾ ਜਾਂ ਮੈਨੂੰ ਪੁੱਤਾਂ ਨੂੰ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਦਸੰਬਰ ਚ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀ ਰਹਿਦਾ ਹੀ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੁਝ ਸੰਭੀ ਫਿਰਦਾ ਪੁੱਤਾਂ ਨੂੰ ਮੈਨੂੰ ਪਾਲਦਾ ਪਾਲ ਲਿਆ ਉਹਨੇ ਤੇ ਉਹ ਵੀ ਸਾਡਾ ਬਿਮਾਰ ਰਹਿੰਦਾ ਸੀ ਤੇ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਜੀ ਮੇਰੇ ਕੋਲ ਕੋਈ ਸ਼ਬਦ ਨਹੀਂ ਦੋ ਬੱਚੇ ਆ ਜੀ ਬੱਚੇ ਕਦੇ ਇੱਕ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਹੀਂ ਚਾਹ ਤਾ ਮੁੰਡਾ ਜੀ ਦੇਰ ਦੋ ਸਾਲ ਹੋਏ ਆਏ ਨੂੰ ਮੇਰੇ ਕੋਲ ਬਾਹਰ ਹੀ ਕਰੇ ਤਾ ਆਖਰੀ ਆਖਰੀ ਗੱਲ ਕਦੋਂ ਹੋਈ ਭਾਈ ਤਦ ਹੀ ਇਹਨਾਂ ਦੇ ਭੱਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹਦੇ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਤੇ ਠੰਡੇ ਬੜੀ ਕਰਕੇ ਉਹਦੇ ਕੋਈ ਸਹਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਦਾੜੀ ਨੂੰ ਇੱਥੇ ਭੇਜ ਦੇ ਬਿਲਕੁਲ ਉਹਨਾਂ ਦੇ بیٹے ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਦਾੜੀ ਨੇ ਪੈਨਸ਼ਨ ਆਉਣਾ 2 ਮਹੀਨੇ ਤੇ ਨਾਲ ਰਵਾਂਗੇ ਨਾਲ ਸਾਡੇ ਦਾੜੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਉਹਦੀ ਪੈਨਸ਼ਨ ਆਉਣ ਦੀ ਕੋਈ ਜੀ ਐਸ ਆਈ ਜੀ ਡੀ ਭੁਪਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਜਗ੍ਹਾ ਸਾਡੀ ਆਈਟੀਵੀਪੀ ਬਸਟ ਬਟਾਲੀਅਨ ਐਜੂ ਕੈਂਪ ਪਰ ਅਸੀਂ ਰਹਿ ਰਹੀ ਰਹਿ ਰਹੇ ਸੀਗੇ ਲੋਹੇਰਪੁਰ 9th ਬਟਾਲੀਅਨ ਦੇ ਕੈਂਪਸ ਇਸ ਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਟੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਗਿਆ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਸੀਂ ਸਿੱਧੇ ਕੀਤੇ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਰਹਿਮਾ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਉਹ ਕਿਸ ਨੂੰ ਦਿੱਤੀ ਜਾ ਕੇ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦੀ ਸਖਲਨ ਔਰ ਇਹਨਾਂ ਦਾ ਸਰੀਰ ਵੀ ਸਰੀਰਕ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਵੰਡ ਦੋ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਰਿਟਾਇਰਮੈਂਟ ਵੀ ਲ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਤੋਂ ਘਟ ਹੋਣਾ ਸੀ ਤੇ ਪਹਿਲਾਂ ਹੀ ਸਾਡੇ ਨਾਲ ਜਿਹਨਾਂ ਨੇ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਦੇ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਦਸੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਅੱਛਾ ਸਰ ਜੋ ਸਰਕਾਰ ਵੱਲੋਂ ਕੀ ਸਹਾਇਤਾ ਰਹੀ ਸੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਹਯਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਭਿੰਦਰ ਸਿੰਘ ਨੇ ਵੀ ਉਦੇਪੇਟ ਦੇ ਹਨ ਵਾਲੇ ਆਰਟੀਪੀਪੀ ਵਿੱਚ ਐਸਆਈ ਤੇ ਭਰਤੀ ਸੀਗਾ ਇਹਦੀ ਕੋਈ ਫਿਜ਼ੀਕਲ ਉੱਤੇ ਪ੍ਰਭਾਵ ਕਰਕੇ ਇੱਥੇ ਬੈਠੂਗਾ ਜਿਹੜੇ ਤੋਂ ਆਪਣਾ ਆਰਟੀਬੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਖਲਾਈ ਨਾਲ ਉਹਦਾ ਸਿਖਰ ਕਰਨਾ ਹੈ